ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੀਵੀ ਆਸਟ੍ਰੇਲੀਆ ਤੇ ਦੁਆਰਾ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਐਪਿੰਗ ਪਹੁੰਚੇ ਹਾਂ। ਅ, ਪਹਿਲੀ ਵਾਰੀ ਇਹੋ ਜਿਹਾ ਉਪਰਾਲਾ ਹੋਇਆ ਕਿ ਥੀਏਟਰ ਨੂੰ ਲੈ ਕੇ, ਐਕਟਿੰਗ ਨੂੰ ਲੈ ਕੇ ਕੋਈ ਵਰਕਸ਼ਾਪ ਆਰਗੇਨਾਈਜ਼ ਕੀਤੀ ਗਈ ਹੈ ਔਰ ਆਰਗੇਨਾਈਜ਼ ਕਰਨ ਵਾਲੇ ਸਾਡੇ ਨਾਲ ਬੈਠੇ ਹੋਏ ਨੇ ਭੈਣ ਜੀ ਅਮਰਦੀਪ ਕੌਰ ਜੀ, ਅ, Punjab theatre and folk academy ਦੇ ਕਰਤਾ ਧਰਤਾ, ਮੁੱਢ ਜਿਨ੍ਹਾਂ ਨੇ ਬੱਧਿਆ ਮੈਲਬਰਨ ਦੇ ਵਿੱਚ। ਅੱਜ ਅ, ਗੁਰਪ੍ਰੀਤ ਕੌਰ ਭੰਗੂ, ਉਹਨਾਂ ਨੇ ਐਕਟਿੰਗ ਦੀ ਸਕਿੱਲਸ ਔਰ ਐਕਟਿੰਗ ਬਾਰੇ, ਆਪਣੇ ਕਰੀਅਰ ਬਾਰੇ ਅ, ਜੋ ਹੈ ਲੋਕਾਂ ਨੂੰ ਦੱਸਿਆ। ਲੋਕਾਂ ਦੇ ਬਹੁਤ ਸੋਹਣੇ ਸਵਾਲ ਹੋਏ ਔਰ ਹੁਣ ਸਵਾਲ ਆਪਾਂ ਕਰਦੇ ਹਾਂ ਅ, ਅਮਰਦੀਪ ਭੈਣ ਜੀ ਨੂੰ। ਭੈਣ ਜੀ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਪੰਜਾਬ ਟੀਵੀ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ, ਸਾਰੀ ਟੀਮ ਦਾ, ਕਿ ਤੁਸੀਂ ਸਾਡੀ ਅੱਜ ਦੀ ਇਸ ਥੀਏਟਰ ਵਰਕਸ਼ਾਪ ਦੇ ਵਿੱਚ ਪਹੁੰਚੇ ਹੋ ਤੇ ਸਾਰੀ ਕਵਰੇਜ ਜਿਹੜੀ ਉਹ ਤੁਹਾਡੇ ਚੈਨਲ ਵੱਲੋਂ ਕੀਤੀ ਗਈ ਹੈ, ਤੇ ਇਹਦੇ ਲਈ ਮੈਂ ਤੁਹਾਡੀ ਧੰਨਵਾਦੀ ਹਾਂ।
ਔਰ ਅਗਰ ਆਪਾਂ ਸ਼ੁਰੂਆਤ ਕਰੀਏ, ਦੋ ਚਾਰ ਮਿੰਟ ਆਪਾਂ ਗੱਲ ਆਪਾਂ ਕਰਾਂਗੇ ਤੇ ਜ਼ਿਆਦਾ ਵੇਰਵੇ 'ਚ ਨਹੀਂ ਜਾਂਦੇ, ਤੇ ਥੀਏਟਰ ਦੀ ਸ਼ੁਰੂਆਤ ਤੁਹਾਡੀ ਲਾਈਫ 'ਚ ਕਿੱਦਾਂ ਹੋਈ?
ਹਾਂਜੀ। ਥੀਏਟਰ ਦੀ ਸ਼ੁਰੂਆਤ ਅਸਲ 'ਚ ਮੇਰੀ ਲਾਈਫ ਦੇ ਵਿੱਚ ਜਦੋਂ ਮੈਂ ਸਕੂਲ 'ਚ ਪੜ੍ਹਦੀ ਹੁੰਦੀ ਸੀ ਤੇ ਉਸ ਪਿੰਡ ਦੇ ਵਿੱਚ ਇੱਕ ਗਰੁੱਪ ਹੁੰਦਾ ਸੀ ਪ੍ਰਗਤੀ ਕਲਾ ਕੇਂਦਰ, ਹੈ ਨਾ, ਉੱਥੋਂ ਦੇ ਜਿਹੜੇ ਉਸ ਵੇਲੇ ਦੇ ਨੌਜਵਾਨ ਸੀ ਉਹਨਾਂ ਵੱਲੋਂ ਉਹ ਗਰੁੱਪ ਚਲਾਇਆ ਜਾਂਦਾ ਸੀਗਾ ਤੇ ਹਰ ਸਾਲ ਉਹ ਇੱਕ ਨਾਟਕ ਮੇਲਾ ਕਰਵਾਉਂਦੇ ਹੁੰਦੇ ਸੀ ਗੁਰਸ਼ਰਨ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ।
ਜੀ ਜੀ
ਸੋ ਜਿਵੇਂ ਅੱਜ ਵਰਕਸ਼ਾਪ ਦੌਰਾਨ ਗੁਰਪ੍ਰੀਤ ਭੰਗੂ ਹੋਰਾਂ ਨੇ ਵੀ ਦੱਸਿਆ ਕਿ ਉਹ ਵੀ ਇੱਕ ਇਸੇ ਤਰ੍ਹਾਂ ਦੇ ਗਰੁੱਪ ਦੇ ਨਾਲ ਜੁੜੇ ਹੋਏ ਸੀ। ਸੋ ਉਸ ਸਮੇਂ ਸਾਡਾ ਜਿਹੜਾ ਉਮਰ ਦਾ ਜਿਹੜਾ ਪੜਾਅ ਸੀਗਾ, ਮੇਰਾ ਖਿਆਲ ਅਸੀਂ ਅੱਠਵੀਂ ਨੌਵੀਂ ਦੇ ਵਿੱਚ ਹੋਣੇ ਆ, ਹੈ ਨਾ, ਤੇ ਉਸ ਸਮੇਂ ਤੋਂ ਜਦੋਂ ਉਹਨਾਂ ਉਹਨਾਂ ਨਾਟਕਾਂ ਨੂੰ ਅਸੀਂ ਦੇਖਦੇ ਸੀਗੇ, ਉਹ ਸਾਰੇ ਨਾਟਕ ਜਿਹੜੇ ਸੀਗੇ ਸਮਾਜ ਸੁਧਾਰ ਦੇ ਉੱਤੇ ਜਾਂ ਜਿਹੜੇ ਸਮਾਜ ਦੇ ਵਿਸ਼ੇ ਆ ਉਹਨਾਂ ਦੇ ਉੱਤੇ ਹੁੰਦੇ ਸੀਗੇ, ਤੇ ਉਦੋਂ ਤੋਂ ਹੀ ਜਿਹੜੀ ਚੇਟਕ ਆ ਇੱਕ ਅੰਦਰ ਲੱਗ ਗਈ। ਤੇ ਉਸ ਤੋਂ ਬਾਅਦ ਜਦੋਂ ਅਸੀਂ ਕਾਲਜ ਦੇ ਵਿੱਚ ਗਿਆਰ੍ਹਵੀਂ ਦੇ ਵਿੱਚ ਮੈਂ ਗਈ ਤਾਂ ਮੇਰੇ ਲਈ ਬੜੀ ਵਧੀਆ ਗੱਲ ਇਹ ਰਹੀ ਆ ਕਿ ਉੱਥੇ ਜਿਹੜੇ ਮੈਨੂੰ ਟੀਚਰ ਮਿਲੇ ਪ੍ਰੋਫੈਸਰ ਦਵਿੰਦਰ ਸਿੰਘ, ਹੈ ਨਾ, ਉਹਨਾਂ ਨੇ ਸਾਡੇ ਲਈ ਜਿਵੇਂ ਸਕਿੱਟ ਅਤੇ ਨਾਟਕ ਦੇ ਲਈ ਜਿਹੜੇ ਯੂਨੀਵਰਸਿਟੀ 'ਚ ਜਿਹੜੇ ਜਾਂਦੇ ਆ ਉਹਦੇ ਲਈ ਆਡੀਸ਼ਨ ਰੱਖੇ, ਅਤੇ ਉਹ ਆਡੀਸ਼ਨਸ ਪਾਸ ਕਰਕੇ ਅਤੇ ਮੈਂ ਸਭ ਤੋਂ ਪਹਿਲਾਂ ਨਾਟਕਾਂ ਦੇ ਵਿੱਚ ਸ਼ੁਰੂਆਤ ਕੀਤੀ। ਬੈਸਟ ਐਕਟਰੈਸ ਰਹੀ ਹਾਂ ਮੈਂ ਯੂਨੀਵਰਸਿਟੀ ਦੇ ਵਿੱਚ, ਜ਼ੋਨਲ ਦੇ ਵਿੱਚ ਰਹੀ ਹਾਂ। ਪਰ ਜਿੰਨੀ ਦੇਰ ਕਾਲਜ ਟਾਈਮ 'ਚ, ਯੂਨੀਵਰਸਿਟੀ ਟਾਈਮ ਦੇ ਵਿੱਚ ਮੈਂ ਨਾਟਕ ਕੀਤੇ, ਉਨੀ ਦੇਰ ਮੇਰਾ ਜਿਹੜਾ ਨਾਟਕ ਦੇ ਨਾਲ ਰਿਸ਼ਤਾ ਬਣਿਆ ਰਿਹਾ। ਅਤੇ ਪ੍ਰਾਈਵੇਟ ਜਿਹੜੇ ਕੁਛ ਨਾਟਕ, ਜਿਵੇਂ ਜਲੰਧਰ ਦੇ ਵਿੱਚ ਬਹੁਤ ਸੋਹਣਾ ਮਾਹੌਲ ਸੀਗਾ, ਸਾਡੇ ਕੁਛ ਡਾਇਰੈਕਟਰ ਸੀਗੇ ਜਿਹੜੇ ਸਾਨੂੰ ਪ੍ਰੇਰਿਤ ਕਰਦੇ ਰਹਿੰਦੇ ਸੀਗੇ ਕਿ ਨਾਟਕੀ ਗਤੀਵਿਧੀਆਂ ਨਾਲ ਅਸੀਂ ਜੁੜੇ ਰਹੀਏ। ਉਹਦੇ ਵਿੱਚ ਮੈਂ ਰਾਜਕੁਮਾਰ ਤੁਲੀ ਹੋਰਾਂ ਦਾ ਜ਼ਿਕਰ ਕਰਨਾ ਚਾਹਾਂਗੀ, ਆਕਾਸ਼ਵਾਣੀ ਜਲੰਧਰ ਤੋਂ ਸੁਖਵਿੰਦਰ ਸੁੱਖੀ ਹੋਰੀ, ਨਰਿੰਦਰ ਜੱਟੂ ਹੋਰੀ ਅੰਮ੍ਰਿਤਸਰ ਤੋਂ, ਅਤੇ ਇਸੇ ਤਰ੍ਹਾਂ ਇਸ ਵੇਲੇ ਜਗਵਿੰਦਰ ਜੱਜ ਭਾਜੀ ਆ, ਉਹ ਕੈਨੇਡਾ ਦੇ ਵਿੱਚ ਆ, ਉਹ ਵੀ ਨਾਟਕਾਂ ਦੇ ਨਾਲ ਜੁੜੇ ਹੋਏ ਆ ਉੱਥੇ, ਅਤੇ ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਦਾ ਰਿਹਾ। ਅਤੇ ਬਸ ਇਸੇ ਤਰ੍ਹਾਂ ਜਿਹੜਾ ਸਫ਼ਰ ਹੈ ਉੱਥੇ ਜਾਰੀ ਰਿਹਾ। ਪਰ ਇੱਕ ਹੁੰਦਾ ਆ ਜਿਵੇਂ ਕੁੜੀਆਂ ਦੇ ਲਈ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਕੁਛ ਹੁੰਦਾ ਨਾ, ਪਾਬੰਦੀਆਂ ਹੁੰਦੀਆਂ ਵੀ ਜਿੰਨੀ ਦੇਰ ਪੜ੍ਹਦੇ ਰਹੇ ਠੀਕ ਹੈ, ਪਰ ਇਸ ਤੋਂ ਬਾਅਦ ਨਹੀਂ। ਪਰ ਮੇਰੇ ਲਈ ਇਹ ਗੱਲ ਜਿਹੜੀ ਹੈ ਬੜੀ ਵਧੀਆ ਰਹੀ ਕਿ ਜਦੋਂ ਮੈਂ ਕਾਲਜ ਛੱਡਿਆ, ਯੂਨੀਵਰਸਿਟੀ ਛੱਡੀ, ਉਹਦੇ ਤੋਂ ਬਾਅਦ ਮੈਨੂੰ ਨਾ ਅਧਿਆਪਨ ਦੇ ਖਿੱਤੇ ਖੇਤਰ ਦੇ ਵਿੱਚ ਹੀ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਉਸੇ ਹੀ ਖੇਤਰ ਦੇ ਵਿੱਚ ਮੈਨੂੰ ਇਹ ਜਿਹੜਾ ਡਿਪਾਰਟਮੈਂਟ ਆ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦਾ, ਉਹਦੇ ਵਿੱਚ ਥੀਏਟਰ ਡਿਪਾਰਟਮੈਂਟ ਮੇਰੇ ਹਿੱਸੇ ਆਇਆ। ਸੋ
ਔਰ ਅ, ਜੋ ਥੀਏਟਰ ਡਿਪਾਰਟਮੈਂਟ ਦੀ ਮੈਂ ਗੱਲ ਕੀਤੀ, ਸੌਰੀ ਮੈਂ ਤੁਹਾਨੂੰ ਟੋਕ ਰਿਹਾ, ਤੇ ਜੋ ਪੀ ਟੀ ਐਫ ਈ ਜੋ ਤੁਹਾਡਾ ਇੱਕ ਹੈਗੀ ਹੈ ਪ- Punjab theatre and folk academy, ਇਹਦਾ ਮੇਨ ਮੋਟਿਵ ਕੀ ਹੈ ਸ਼ੁਰੂ ਕਰਨ ਦਾ ਤੁਹਾਡਾ?
ਜੀ ਜੀ ਹਾਂਜੀ, Punjabi theatre and folk academy ਨੂੰ ਸ਼ੁਰੂ ਕਰਨ ਦਾ ਮੇਨ ਮੋਟਿਵ, ਜਦੋਂ ਮੈਂ ਇੱਥੇ ਆਈ ਸੀ ਨਾ ਅਸਲ ਦੇ ਵਿੱਚ, ਉਦੋਂ ਬਹੁਤ ਸਾਰੀਆਂ ਇਹੋ ਜਿਹੀਆਂ ਕੁਰੀਤੀਆਂ ਜਿਹੜੀਆਂ ਮੈਂ ਉੱਥੇ ਦੇਖਦੀ ਰਹੀ ਸੀਗੀ ਪੰਜਾਬ ਦੇ ਵਿੱਚ, ਜਿਵੇਂ ਧੀਆਂ ਦੇ ਜੰਮਣ ਨੂੰ ਲੈ ਕੇ ਜਾਂ ਪਰਿਵਾਰਾਂ ਦੇ ਵਿੱਚ ਕੁੜੀਆਂ ਜਾਂ ਨੂੰਹਾਂ ਦੇ ਨਾਲ ਜਿਹੜੇ ਵਖਰੇਵੇਂ, ਉਹ ਫ ਫਰਕ ਹੈ ਨਾ। ਮੈਨੂੰ ਲੱਗਦਾ ਸੀਗਾ ਕਿ ਅਸੀਂ ਉਹ ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਉੱਥੇ ਛੱਡ ਕੇ ਆਏ, ਅਸੀਂ ਇੱਥੇ ਫੇਰ ਉਹ ਸ਼ੁਰੂ ਕਰ ਲਈਆਂ, ਹੈ ਨਾ।
ਜੀ ਜੀ
ਸੋ ਉਹਨਾਂ ਤੋਂ ਜਾਗਰੂਕ ਹੋਣ ਦੇ ਲਈ ਮੈਨੂੰ ਲੱਗਦਾ ਹੁੰਦਾ ਸੀਗਾ ਕਿ ਜਿਹੜਾ ਇੱਕ ਥੀਏਟਰ ਆ, ਇੱਕ ਨਾਟਕ ਆ ਨਾ, ਇਹ ਬੜਾ ਜ਼ਬਰਦਸਤ ਮਾਧਿਅਮ ਆ।
ਜੀ ਜੀ
ਸੋ ਇਸ ਕਰਕੇ ਅਸੀਂ ਪਹਿਲਾਂ ਬੱਚਿਆਂ ਨੂੰ ਫੋਕਸ ਕੀਤਾ, ਬੱਚਿਆਂ ਦੇ ਰਾਹੀਂ ਅਸੀਂ ਪਹਿਲਾਂ ਕੋਰੀਓਗ੍ਰਾਫੀਜ਼ ਦੇ ਨਾਲ ਸੁਨੇਹੇ ਜਿਹੜੇ ਉਹ ਦੇਣੇ ਸ਼ੁਰੂ ਕੀਤੇ। ਉਸ ਤੋਂ ਬਾਅਦ ਫਿਰ ਅਸੀਂ ਨਾਟਕ, ਮੈਂ ਛੋਟੇ ਛੋਟੇ ਜਿਹੜੇ ਨਾਟਕ, ਲਘੂ ਨਾਟਕ ਲਿਖਣੇ ਸ਼ੁਰੂ ਕੀਤੇ ਇਹਨਾਂ ਕੁਰੀਤੀਆਂ ਦੇ ਖਿਲਾਫ, ਅਤੇ ਫਿਰ Punjabi theatre and folk academy ਨੂੰ ਅਸੀਂ ਰਜਿਸਟਰ ਬਹੁਤ ਬਾਅਦ 'ਚ ਕਰਾਇਆ, ਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਸ਼ੁਰੂਆਤ ਜਿਹੜੀ ਸੀਗੀ ਇਹਦੀ ਕੀਤੀ ਸੀ।
ਔਰ ਸ਼ੁਰੂਆਤ ਹੋ ਚੁੱਕੀ ਹੈ ਔਰ ਹੁਣ ਉਸ ਬੈਨਰ ਦੇ ਥੱਲੇ ਇੱਕ ਫਿਲਮ ਵੀ ਬਣ ਰਹੀ ਹੈ, ਅ, ਜਿਹਦੇ 'ਚ ਮੈਂ ਦੇਖ ਰਿਹਾ ਕਿ ਬੱਚੇ ਕੰਮ ਕਰ ਰਹੇ ਨੇ, ਸੀਨੀਅਰਸ ਵੀ ਮੇਰੇ ਖਿਆਲ ਕੰਮ ਕਰ ਰਹੇ ਨੇ, ਔਰ ਗੁਰਪ੍ਰੀਤ ਮੈਮ ਵੀ ਅ, ਉਚੇਚਾ ਉਹਦੇ ਵਾਸਤੇ ਇੰਡੀਆ ਤੋਂ ਆਏ ਨੇ ਸ਼ੂਟ ਕਰਨ ਆਪਣੀਆਂ ਦੋ ਫਿਲਮਾਂ ਛੱਡ ਕੇ।
ਜੀ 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 ਜੀ।
ਔਰ ਕਿੱਦਾਂ ਦਾ ਮਹਿਸੂਸ ਕਰਦੇ ਹੋ ਕਿ ਇਹ ਜੋ ਸ਼ੁਰੂਆਤ ਹੋਣ ਜਾ ਰਹੀ ਹੈ ਤੁਹਾਡੇ ਵੱਲੋਂ?
ਅਜੇ ਤਾਂ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਮਨ ਦੇ ਵਿੱਚ ਥੋੜ੍ਹਾ ਡਰ ਵੀ ਹੈਗਾ, ਕਿਉਂਕਿ ਇੱਕ ਨਵੀਂ ਵਿਧਾ ਨੂੰ ਅਸੀਂ ਟੱਚ ਕਰ ਰਹੇ ਹਾਂ। ਪਰ ਜਿਵੇਂ ਅੱਜ ਵਰਕਸ਼ਾਪ ਦੇ ਦੌਰਾਨ ਵੀ ਤੁਸੀਂ ਦੇਖਿਆ ਹੋਣਾ, ਵਿਸ਼ੇਸ਼ ਤੌਰ ਦੇ ਉੱਤੇ ਗੁਰਪ੍ਰੀਤ ਭੰਗੂ ਜੀ ਹੋਰੀ ਇਸ ਫਿਲਮ ਦੇ ਲਈ ਸਾਡੇ ਲਈ ਇੱਥੇ ਆਏ ਆ, ਅਤੇ ਉਹਨਾਂ ਦੇ ਆਉਣ ਦੇ ਨਾਲ ਸਾਡਾ ਹੌਸਲਾ ਜਿਹੜਾ ਆ ਬੜਾ ਬੁਲੰਦ ਹੋਇਆ, ਹੌਸਲਾ ਜਿਹੜਾ ਬੜਾ ਵਧਿਆ ਆ। ਅਤੇ ਜਿਵੇਂ ਨਾਟਕਾਂ ਦੇ ਰਾਹੀਂ ਅਸੀਂ ਕੁਛ ਸਮਾਜ ਦੇ ਜਿਹੜੇ ਇਸ਼ੂਜ਼ ਆ ਉਹਨਾਂ ਨੂੰ ਟੱਚ ਕੀਤਾ, ਅਤੇ ਇਸ ਫਿਲਮ ਦੇ ਰਾਹੀਂ ਵੀ ਅਸੀਂ ਜਿਹੜੀ ਇੱਥੋਂ ਦੀ ਬੋਰਨ ਜਨਰੇਸ਼ਨ ਆ ਉਹਨਾਂ ਦੇ ਨਾਲ ਜੁੜੇ ਕੁਛ ਜਿਹੜੇ ਮੁੱਦੇ ਆ, ਉਹਨਾਂ ਦੇ ਨਾਲ ਜੁੜੀਆਂ ਹੋਈਆਂ ਕੁਛ ਸਮੱਸਿਆਵਾਂ ਜਿਹੜੀਆਂ ਆ, ਉਹਨਾਂ ਨੂੰ ਅਸੀਂ ਫਿਲਮਾਇਆ ਆ ਅਤੇ ਉਹਨਾਂ ਨੂੰ ਟੱਚ ਕੀਤਾ ਆ। ਸੋ ਚੰਗਾ ਲੱਗ ਰਿਹਾ ਕਿ ਅਸੀਂ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਬਣ ਕੇ ਫਿਲਮ ਜਿਹੜੀ ਆ ਉਹ ਕਿੱਦਾਂ ਆਉਂਦੀ ਆ ਔਰ ਕਿੱਦਾਂ ਦਾ ਉਹਦਾ ਪ੍ਰਭਾਵ ਰਹਿੰਦਾ ਆ, ਇਹ ਤਾਂ ਸਮਾਂ ਦੱਸੂਗਾ।
ਔਰ ਆਡੀਅੰਸ ਲਈ ਵੀ ਇੱਕ ਸੱਦਾ ਹੈ, ਤੁਸੀਂ ਕਹਿ ਰਹੇ ਸੀ ਕਿ ਆਡੀਅੰਸ ਕੋਈ ਆਉਣਾ ਚਾਹੇ ਤੇ ਉਹ ਵੀ ਆ ਸਕਦੀ ਹੈ। ਹਰਮੰਦਰ ਬਾਈ ਨੇ ਆਲਰੇਡੀ ਇਸ ਚੀਜ਼ ਬਾਰੇ ਦੱਸਿਆ ਹੈ।
ਜੀ,
ਤੇ ਇਹਦੀ ਸ਼ੂਟਿੰਗ ਐਪਿੰਗ 'ਚ ਹੀ ਕਰ ਰਹੇ ਹੋ ਜਾਂ ਕਿਸੇ ਹੋਰ ਵੀ ਲੋਕੇਸ਼ਨ ਤੇ ਕੀਤੀ ਹੈ ਤੁਸੀਂ?
ਅਸੀਂ ਅਲੱਗ-ਅਲੱਗ ਲੋਕੇਸ਼ਨਸ 'ਚ ਕਰ ਰਹੇ ਹਾਂ, ਕਿਉਂਕਿ ਕਾਫੀ ਸ਼ੂਟ ਜਿਹੜੇ ਅਸੀਂ ਆਲਰੇਡੀ ਕਰ ਚੁੱਕੇ ਹਾਂ, ਅਤੇ ਕਰੇਗੀਬਰਨ, ਮਿਕਲਮ, ਹੈ ਨਾ, ਬਹੁਤ ਸਾਰੇ ਹੋਰ ਲੋਕੇਸ਼ਨਸ ਜਿਹੜੀਆਂ ਅਸੀਂ ਚੁਣੀਆਂ ਸੀਗੀਆਂ। ਸਿਟੀ ਦੇ ਵਿੱਚ ਵੀ ਕੁਛ ਸ਼ੂਟ ਜਿਹੜੇ ਹੋਏ ਆ, ਪਰ ਜਿਹੜਾ ਆਉਣ ਵਾਲੇ ਸਮੇਂ ਦਾ ਜਿਹੜਾ ਅਸੀਂ ਅਨਾਉਂਸ ਕੀਤਾ ਸੀ ਸ਼ੂਟ, ਉਹ ਐਪਿੰਗ ਦੇ ਵਿੱਚ ਕਰ ਰਹੇ ਹਾਂ ਅਸੀਂ, ਅਤੇ ਉਹ ਇੱਕ ਲਗਾਤਾਰ ਚਾਰ ਦਿਨ ਦਾ ਸ਼ੂਟ ਆ ਜਿਹਦੇ ਵਿੱਚ ਮੈਮ ਭੰਗੂ ਪਰਫੋਰਮ ਕਰਨ ਜਾ ਰਹੇ ਆ, ਹੈ ਨਾ। ਅਤੇ ਉਹਦੇ ਲਈ ਅਸੀਂ ਅਨਾਉਂਸ ਕੀਤਾ ਸੀ ਛੱਬੀ ਤਰੀਕ ਨੂੰ। ਅਸੀਂ ਆਡੀਅੰਸ ਦੇ ਰੂਪ ਦੇ ਵਿੱਚ ਜ਼ਰੂਰ ਸੱਦਾ ਦਿੰਦੇ ਹਾਂ। ਜੇਕਰ ਤੁਸੀਂ ਆਡੀਅੰਸ ਦੇ ਰੂਪ ਦੇ ਵਿੱਚ ਆਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। Punjabi theatre and folk academy ਦਾ ਜਿਹੜਾ ਪੇਜ ਹੈ, ਉਹਦੇ ਵਿੱਚ ਮੈਸੇਂਜਰ 'ਚ ਵੀ ਮੈਸੇਜ ਭੇਜ ਸਕਦੇ ਹੋ ਜਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਜ਼ੀਰੋ ਚਾਰ ਸੌ ਤੀਹ ਨੌ ਸੌ ਚਾਰ ਜ਼ੀਰੋ ਜ਼ੀਰੋ ਤਿੰਨ ਮੇਰਾ ਨੰਬਰ ਹੈ। ਅਤੇ ਉਹਦੇ ਲਈ ਬਸ ਇੰਨਾ ਕਿਹਾ ਕਿ ਸਾਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ ਮਾਹੌਲ ਜਿਹੜਾ ਆ, ਜਦੋਂ ਸ਼ੂਟਿੰਗ ਚੱਲਦੀ ਆ ਤਾਂ ਬਹੁਤ ਸ਼ਾਂਤ ਮਾਹੌਲ ਸਾਨੂੰ ਦੇਣਾ ਪੈਂਦਾ, ਟਿਕਿਆ ਟਿਕ ਕੇ ਬੈਠਣਾ ਪੈਂਦਾ ਆ। ਸੋ ਉਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਸਾਨੂੰ ਉਹ ਸ਼ੂਟ ਕਰਨਾ ਪੈਣਾ। ਹਾਂਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨਾਲ ਗੱਲ ਕੀਤੀ ਔਰ ਇੱਕ ਬਹੁਤ ਸੋਹਣਾ ਉਪਰਾਲਾ ਅੱਜ ਤੁਸੀਂ ਉਲੀਕਿਆ, ਸਫਲ ਉਪਰਾਲਾ। ਲੋਕਾਂ ਦੇ ਬਹੁਤ ਸੋਹਣੇ ਸਵਾਲ ਸੀ, ਉਹ ਬਹੁਤ ਖੁਸ਼ੀ ਹੋਈ ਕਿ ਥੀਏਟਰ ਨਾਲ ਲੋਕ ਕਿੱਦਾਂ ਜੁੜੇ ਹੋਏ ਨੇ ਔਰ ਜੁੜਨਾ ਚਾਹੁੰਦੇ ਨੇ, ਔਰ ਬਹੁਤ ਉਹਨਾਂ ਦੇ ਇੱਕ ਗਹਿਰੇ ਸਵਾਲ ਵੀ ਸੀ, ਅ, ਕਾਫੀ ਗਹਿਰੇ ਸਵਾਲ ਉਹਨਾਂ ਕੀਤੇ ਔਰ ਮੈਡਮ ਨੇ ਉਹਨਾਂ ਦਾ ਬਖੂਬੀ ਜਵਾਬ ਵੀ ਦਿੱਤਾ। ਔਰ ਤੁਸੀਂ ਇਹ ਉਪਰਾਲਾ ਜੋ ਹੈ ਸਿਰਜਾ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਤੁਹਾਨੂੰ ਆਉਣ ਵਾਲੀ ਫਿਲਮ ਦੇ ਲਈ ਸ਼ੁਭ ਕਾਮਨਾਵਾਂ ਸਾਡੇ ਚੈਨਲ ਵੱਲੋਂ। ਸੋ ਦੋਸਤੋ, ਇਹ ਸਨ ਅ, ਸਾਡੇ ਨਾਲ Amardeep Kaur ji, P T F A Punjabi theatre and folk academy ਤੋਂ, ਔਰ ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਔਰ ਆਉਣ ਵਾਲੀ ਫਿਲਮ ਦੇ ਬਾਰੇ ਵੀ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ। ਤੇ ਦੋਸਤੋ, ਤੁਸੀਂ ਜੁੜੇ ਰਹੋ ਪੰਜਾਬ ਟੀਵੀ ਆਸਟ੍ਰੇਲੀਆ ਦੇ ਨਾਲ। ਦੁਬਾਰਾ ਹੋਰ ਸ਼ਖਸ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੁੰਦੇ ਹਾਂ। ਧੰਨਵਾਦ।